ਆਪਾਂ ਆਏ ਆ ਸਟੋਰ ਤੇ, Lucky ਸਟੋਰ ਤੇ। ਇੱਥੋਂ ਵੇਖਦੇ ਹਾਂ ਆਪਾਂ ਕਿਹੜੀ ਕਿਹੜੀ ਚੀਜ਼ ਲੈਣੀ ਹੈ ਅੱਜ। ਗਰਮੀ ਬੜੀ ਏ ਤੇ ਚੱਲ ਥੋੜ੍ਹਾ ਜਿਹਾ ਸਮਾਨ ਲੈ ਜਾਂਦੇ ਹਾਂ ਘਰ ਤੇ ਜਾ ਕੇ ਕੋਈ ਨਾ ਠੰਡਾ ਠੰਡਾ ਪੀਂਦੇ ਹਾਂ, ਜਾਂ ਤੇ ਆਪਾਂ ਬਣਾਵਾਂਗੇ ਕੋਈ ਜੂਸ ਘਰ ਫਰੈਸ਼। ਵੇਖਦੇ ਹਾਂ ਹੁਣ ਆਪਾਂ ਕਿਹੜੀ ਕਿਹੜੀ ਚੀਜ਼ ਲੈਣੀ ਏ ਤੇ ਤੁਹਾਨੂੰ ਵੀ ਮੈਂ ਵਿਖਾਉਂਦੀ ਹਾਂ। ਮੈਂ ਕਿਹਾ ਚੱਲ ਤੁਹਾਨੂੰ ਸਾਰਿਆਂ ਨੂੰ ਸਟੋਰ ਵਿਖਾਵਾਂ। ਇੱਥੇ ਹੁਣ ਦਿਖਾਉਂਦੀ ਹਾਂ ਤੁਹਾਨੂੰ ਮੈਂ ਇੱਧਰੋਂ ਦੀ। ਬਿਜ਼ੀ ਲੋਕ ਨੇ, ਦੇਖੋ ਅਮਰੀਕਾ ਦੀ ਲਾਈਫ ਤੁਸੀਂ ਦੇਖ ਲਓ ਸਾਰੇ ਜਣੇ। ਦੇਖੋ ਕਿਵੇਂ ਲੋਕੀ ਐਵੇਂ ਭੱਜੇ ਫਿਰਦੇ ਨੇ। ਟਮਾਟਰ ਪਏ ਨੇ, ਸੁੱਕੇ ਪਿਆਜ਼ ਪਏ ਨੇ, ਆਲੂ ਵੇਖੋ ਕਿੱਡੇ ਕਿੱਡੇ ਵੱਡੇ ਨੇ। ਦੇਖੋ ਛੋਟੀ ਮਿਹਨਤ ਵੀ ਕਰਦੀ ਪਈ ਹੈ ਮੇਰੇ ਵਾਂਗਰ। ਤੇ ਸਾਰੀ ਤੁਹਾਨੂੰ ਸਾਰਿਆਂ ਨੂੰ ਝਾਤੀ ਮਰਵਾ ਦਿੰਦੇ ਆ। ਧਨੀਆ ਕਿੰਨਾ ਸੋਹਣਾ, ਆਪਾਂ ਧਨੀਆ ਲਾਂਗੇ, ਉੱਤੇ ਰੇਨ ਪੈਂਦੀ ਪਈ ਧਨੀਏ ਦੇ। ਲੱਗੇ ਨੇ ਇੱਥੇ ਕਾਊਂਟਰ ਤੇ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਵੀ ਕਿਵੇਂ ਕਿਵੇਂ ਸਾਰੇ ਕਾਊਂਟਰ ਨੇ ਇੱਧਰ। ਇਹ ਦੇਖੋ, ਇਹ ਪਿੱਛੇ ਵੀ ਸਾਰੇ ਆਪਣੇ ਲੱਗੇ ਨੇ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਆਪਾਂ ਵੀ ਲੈ ਲਈਆਂ ਨੇ। ਦਿਖਾਉਂਦੇ ਹਾਂ ਤੁਹਾਨੂੰ ਹੁਣ ਕੀ ਕੀ ਆਪਾਂ ਲਿਆ ਤੇ ਕੀ ਕੀ ਨਹੀਂ। ਕੰਮ ਤੋਂ ਆਪਾਂ ਜਾਂਦੇ ਜਾਂਦੇ ਰਸਤੇ 'ਚ ਸਾਨੂੰ ਪੈਂਦੇ ਨੇ ਇਹ ਸਟੋਰ, ਇਸ ਕਰਕੇ ਮੈਂ ਜਾਂਦੇ ਜਾਂਦੇ ਲੈ ਜਾਂਦੀ ਹਾਂ, ਫਿਰ ਘਰ ਆਉਂਦੇ ਹਾਂ ਤੇ ਕਹਿੰਦੇ ਨੇ ਕਾਊਂਟਰ 'ਤੇ ਆ ਜਾਓ ਦੂਸਰੇ 'ਤੇ। 2:30 ਵੱਜ ਗਏ ਨੇ ਦੁਪਹਿਰ ਦੇ। ਭੁੱਖ ਵੀ ਲੱਗੀ ਪਈ ਤੇ ਗਰਮੀ ਵੀ ਬੜੀ ਹੈ, ਠੰਡਾ ਪੀਣ ਨੂੰ ਵੀ ਜੀਅ ਕਰਦਾ ਪਿਆ ਤੇ ਰੋਟੀ ਖਾਣ ਨੂੰ ਵੀ ਜੀਅ ਕਰਦਾ ਪਿਆ। ਹੁਣ ਵੇਖਦੇ ਹਾਂ ਕਿ ਦੋਵਾਂ 'ਚ ਆਪਾਂ ਕਿਹੜੀ ਇੱਕ ਚੀਜ਼ ਖਾ ਸਕਦੇ ਹਾਂ। ਇੱਕ ਤੇ ਖਾਵਾਂਗੇ ਨਾ ਕੋਈ ਨਾ ਕੋਈ। ਤੇ ਵੇਖਦੇ ਹਾਂ, ਚਲੋ ਅੱਗੇ ਕਾਊਂਟਰ 'ਚ ਲੱਗਦੇ ਹਾਂ, ਤੁਹਾਨੂੰ ਦਿਖਾਉਂਦੀ ਹਾਂ ਆਪਾਂ ਕਿਹੜੀ ਕਿਹੜੀ ਚੀਜ਼ ਲਈ ਤੇ ਕਿਸ ਤਰ੍ਹਾਂ ਇੱਥੇ ਰੇਟ ਲੱਗਦੇ ਨੇ। ਐਪਲ ਕਿੰਨੇ ਦੇ ਨੇ? ਇਹ ਦੇਖੋ ਸਕਰੀਨ 'ਤੇ ਪਤਾ ਨਹੀਂ ਲੱਗ ਵੀ $6.60 ਦੇ ਨੇ। ਇਹ ਸਾਰੀਆਂ ਇੱਧਰ ਸਕਰੀਨ 'ਤੇ ਸਬਜ਼ੀਆਂ ਆਉਂਦੀਆਂ ਤੇ ਇੱਧਰ ਵੇਖੋ ਕਰਦੀ ਪਈ ਲੇਡੀ। ਇੱਥੇ ਆਪਣਾ ਰੇਟ ਲੱਗ ਜਾਂਦਾ। ਉਹ ਦੇਖੋ, ਇਹ ਦੇਖੋ ਹੁਣ $10 ਹੋ ਗਏ ਨੇ। ਚੰਗੀ ਤਰ੍ਹਾਂ ਤੁਹਾਨੂੰ ਗੌਰ ਕਰਕੇ ਦਿਖਾ ਦਿੰਦੀ ਹਾਂ ਜ਼ੂਮ ਕਰਕੇ। ਦੇਖ ਲਓ ਸਾਰਾ ਇੱਥੇ ਰੇਟ ਚੱਲਦੇ ਪਏ ਨੇ। ਆਹ ਸਾਰਾ ਰੇਟ ਉਹ ਇੱਥੇ ਪਿਆ। ਦੇਖੋ ਹੁਣ ਆਪਣਾ ਰੇਂਗਾ ਭੇਜਣਾ ਇੱਧਰ। ਇੱਥੇ ਭੇਜ ਪਿਆ। ਵਿੱਚ ਪਾ ਲਿਆ ਸਮਾਨ। ਇੱਦਾਂ ਹੀ ਸਾਰਾ ਸਮਾਨ ਜਿਹੜਾ ਆਪਾਂ ਨਾ ਬੈਗ ਦੇ ਵਿੱਚ ਇੱਥੇ ਪਾ ਲੈਣਾ, ਇਹਦੇ ਵਿੱਚ, ਦੂਸਰੇ ਬੈਗਾਂ ਦੇ ਵਿੱਚ ਇਸ ਤਰ੍ਹਾਂ।
Are these ones? What ones are these?
ਇੱਥੇ ਪੈਸੇ ਪੇ ਕਰਨ ਲੱਗੇ ਆ। $72 ਆਪਣੇ ਬਣੇ ਨੇ, ਉਹ ਪੇ ਕਰਨੇ ਨੇ। ਇੱਥੇ ਹੋ ਗਏ ਨੇ। ਹੁਣ ਆਪਾਂ ਨੂੰ ਰਸੀਦ ਮਿਲ ਜਾਣੀ ਹੈ। ਲੋ ਜੀ, ਹੁਣ ਆਪਾਂ ਲੱਗੇ ਆ ਗੱਡੀ 'ਚੋਂ ਸਮਾਨ ਕੱਢਣ। ਬਹੁਤ ਜ਼ਿਆਦਾ ਗਰਮੀ ਹੈ ਤੇ ਸਮਾਨ ਕੱਢ ਕੇ ਆਪਾਂ ਲੈ ਜਾਣੇ ਅੰਦਰ ਤੇ ਪਹਿਲਾਂ ਤੇ ਜਾਂ ਤੇ ਖਾਵਾਂਗੇ ਥੋੜ੍ਹੀ ਬਹੁਤੀ ਰੋਟੀ ਤੇ ਜਾਂ ਫਿਰ ਆਪਾਂ ਜੂਸ ਪੀ ਲੈਂਦੇ ਹਾਂ ਠੰਡਾ ਠੰਡਾ। ਬਹੁਤ ਜ਼ਿਆਦਾ ਗਰਮੀ ਹੈ। ਚਲੋ ਲੈ ਚੱਲੀਏ ਸਮਾਨ ਆਪਾਂ ਅੰਦਰ। ਆਪਾਂ ਹੁਣ ਜੂਸ ਦਾ ਸਮਾਨ ਤੁਹਾਨੂੰ ਸਾਰਾ ਦਿਖਾ ਦਿੱਤੇ ਆ। ਇਹ ਆਪਣੇ ਕੋਲ ਪੇਠਾ ਹੈ ਤੇ ਜਿਹਦੀ ਆਪਾਂ ਬਣਾਉਂਦੇ ਆ, ਪਾਪੜ ਵੀ ਬਣਦੇ ਨੇ, ਵੜੀਆਂ ਵੀ ਬਣਦੀਆਂ ਨੇ। ਅੰਬਰਸਰੇ ਦੀਆਂ ਵੜੀਆਂ ਵੇ ਮੈਂ ਖਾਂਦੀ ਨਾ, ਤੂੰ ਕਰੇ ਨਾ ਅੜੀਆਂ ਵੇ ਮੈਂ ਸਹਿੰਦੀ ਨਾ, ਤੂੰ ਕਰੇ ਨਾ ਅੜੀਆਂ ਵੇ ਮੈਂ ਸਹਿੰਦੀ ਨਾ। ਇਹ ਬਹੁਤ ਵਧੀਆ ਹੈ, ਤੁਹਾਡਾ ਬਲੱਡ ਪ੍ਰੈਸ਼ਰ ਵੀ ਠੀਕ ਰੱਖਦਾ ਹੈ, ਉਸ ਤਰ੍ਹਾਂ ਵੀ ਹੀ ਸਿਹਤ ਵਾਸਤੇ ਬਹੁਤ ਚੰਗਾ। ਇਹਦਾ ਇੱਕ ਗਲਾਸ ਜੂਸ ਬਣਾ ਕੇ ਪੀਆ ਕਰੋ, ਆਪਣੇ ਘਰ 'ਚ ਜ਼ਰੂਰ ਕੱਢਿਆ ਕਰੋ, ਇਹਨੂੰ ਗਾਇਆ ਕਰੋ। ਇਹ ਆਪਣੇ ਕੋਲ ਹੈਗੀ ਏ ਸੈਲਰੀ, ਕਿਉਂਕਿ ਇਹ ਆਪਾਂ ਨੂੰ ਸੁਨੀਤਾ ਨੇ ਕਿਹਾ ਸੀ ਵੀ ਤੁਸੀਂ ਆਂਟੀ ਜੂਸ ਬਣਾ ਕੇ ਵਿਖਾਇਓ ਜੇ, ਤੇ ਤੁਸੀਂ ਕਿਸ ਕਿਸ ਚੀਜ਼ ਦਾ ਜੂਸ ਬਣਾਉਂਦੇ, ਤੇ ਅਸੀਂ ਵੀ ਉਹ ਚੀਜ਼ ਦਾ ਜੂਸ ਬਣਾਵਾਂਗੇ ਤੇ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਅੱਜ ਲੈ ਕੇ ਆਏ ਆਪਾਂ, ਤੇ ਦਿਖਾਉਂਦੀ ਤੁਹਾਨੂੰ ਸਾਰੀਆਂ। ਇਹ ਸੈਲਰੀ ਏ ਨਾ, ਕੇਲ ਏ, ਸੈਲਰੀ ਨਾਲ ਜਾਏਗੀ, ਤੇ ਇਹ ਗ੍ਰੀਨ ਐਪਲ ਇਹਦੇ ਵਿੱਚ ਜਾਏਗਾ, ਤੇ ਨਾਲ ਥੋੜ੍ਹੀ ਜਿਹੀ ਅਦਰਕ ਜਾਏਗੀ, ਤੇ ਆਪਾਂ ਪੁਦੀਨਾ ਵੀ ਵਿੱਚ ਪਾਵਾਂਗੇ। ਤੇ ਇਹ ਬਣਾਵਾਂਗੇ ਆਪਾਂ ਮੈਂਗੋ ਲੱਸੀ। ਆਪਣੇ ਭਾਜੀ ਲੈ ਕੇ ਆਏ ਸੀ ਆਪਣੇ ਵਾਸਤੇ ਮੈਂਗੋ, ਤੇ ਮੈਂ ਕਿਹਾ ਆਪਾਂ ਮੈਂਗੋ ਲੱਸੀ ਬਣਾ ਲਾਂਗੇ, ਹਨਾ, ਨਾਲੇ ਗਰਮੀ ਹੈ, ਨਾਲੇ ਸੀਜ਼ਨ ਹੈ, ਮੈਂਗੋ ਲੱਸੀ। ਤੇ ਇਹ ਪਾਈਨਐਪਲ ਦਾ ਵੀ ਜੂਸ ਆਪਾਂ ਬਹੁਤ ਵਧੀਆ ਬਣਦਾ, ਤੇ ਇਹ ਵੀ ਬਣਾਵਾਂਗੇ ਫਰੈਸ਼ ਘਰ ਬੱਚਿਆਂ ਵਾਸਤੇ, ਨਾਲੇ ਆਪ ਪੀਵਾਂਗੇ ਠੰਡਾ ਠੰਡਾ। ਤਿੰਨ ਐਪਲ ਹੈਗੇ ਨੇ ਤੇ ਆਪਾਂ ਬੀਟ ਰੂਟ ਤੇ ਐਪਲ ਤੇ ਅਦਰਕ ਦਾ ਜੂਸ ਬਣਾਇਆ ਸੀ। ਉਹ ਵੀ ਰਿਕੁਐਸਟ ਕਿਸੇ ਨੇ ਮੈਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਨਾ ਵੀ ਮੇਰੇ ਇੱਥੇ ਚੈਨਲ ਉੱਤੇ ਜਾ ਕੇ ਰਿਕੁਐਸਟ ਪਾਇਆ ਕਰੋ, ਤੁਸੀਂ ਮੈਨੂੰ ਨਾ ਕਿਹਾ ਕਰੋ। ਹੁਣ ਆਪਾਂ ਦੋ ਐਪਲ ਲੈ ਲਏ ਨੇ ਤੇ ਇਹ ਜਿਹੜੀ ਅੱਧੀ ਅਦਰਕ ਪਾਵਾਂਗੇ ਆਪਾਂ ਦੂਸਰੇ ਗ੍ਰੀਨ ਜੂਸ ਵਿੱਚ, ਤੇ ਅੱਧੀ ਪਾਵਾਂਗੇ ਇਹਦੇ ਵਿੱਚ, ਤੇ ਬੀਟ ਰੂਟ ਥੋੜ੍ਹਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ, ਜਿਹਨੂੰ ਆਪਾਂ ਚੁਕੰਦਰ ਵੀ ਕਹਿੰਦੇ ਆ। ਤੇ ਇਹਨਾਂ ਨੂੰ ਆਪਾਂ ਕੱਟ ਕਰ ਲਾਂਗੇ ਤੇ ਚਾਰ ਪੀਸ ਬਣਾ ਲਾਂਗੇ। ਧੋ ਧਾ ਲਏ ਨੇ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਜ਼ਰੂਰ ਧੋਇਆ ਕਰੋ, ਵੀ ਕਈ ਵਾਰੀ ਉੱਤੋਂ ਗੰਦੇ ਹੁੰਦੇ ਨੇ ਤੇ ਸਾਫ਼ ਨਹੀਂ ਹੁੰਦੇ ਹੈਗੇ। ਤੇ ਇਹ ਵਿਚਲਾ ਪਾਰਟ ਜਿਹੜਾ ਆਪਾਂ ਕੱਢ ਦਿਆਂਗੇ ਤੇ ਆਪਾਂ ਫਿਰ ਬਣਾਉਂਦੇ ਹਾਂ। ਪਹਿਲਾਂ ਗ੍ਰੀਨ ਜੂਸ ਬਣਾਵਾਂਗੇ, ਬਾਅਦ 'ਚ ਇਹ ਬਣਾਵਾਂਗੇ ਆਪਾਂ। ਮੈਂ ਕਿਹਾ ਚਲ ਚੀਜ਼ਾਂ ਕੱਟ ਕੇ ਰੱਖ ਲਵਾਂ, ਕੱਟਣ ਤੇ ਹੀ ਟਾਈਮ ਲੱਗਦਾ ਜ਼ਿਆਦਾ, ਕੱਟ ਕੇ ਰੱਖ ਲਾਂ ਤੇ ਤੁਹਾਨੂੰ ਦਿਖਾਉਂਦੀ ਹਾਂ ਮੈਂ। ਜੂਸ ਗਰਮੀ 'ਚ ਬਰਫ਼ ਪਾ ਕੇ ਪੀਂਦੇ ਆ ਆਪਾਂ, ਕਿੱਦਾਂ ਪੀਣਾ ਹੈ। ਇਹ ਜਿਹੜੀ ਬ੍ਰਾਂਡ ਹੈ ਨਾ, ਇਸ ਬ੍ਰਾਂਡ ਦਾ ਤੁਸੀਂ ਜੂਸਰ ਜ਼ਰੂਰ ਲਓ, ਬਹੁਤ ਵਧੀਆ। ਸਾਨੂੰ ਕਿੰਨੇ ਸਾਲ ਹੋ ਗਏ ਲਏ ਨੂੰ, ਮੈਨੂੰ ਲੱਗਦਾ 8-9 ਸਾਲ ਹੋ ਚੱਲੇ, ਹਜੇ ਤੱਕ ਚੱਲੀ ਜਾਂਦਾ ਹੈ ਦਵਾ ਦਵ। ਤੇ ਇੱਕ ਦੋ ਸੀ ਸਾਡੇ ਕੋਲ ਤੇ ਇੱਕ ਅਸੀਂ ਦੇ ਦਿੱਤਾ ਕਿਸੇ ਨੂੰ, ਤੇ ਵੀ ਦੋ ਕੀ ਕਰਨੇ ਨੇ, ਵੀ ਚੱਲ ਪਏ ਪਏ ਐਵੇਂ ਹੁੰਦਾ। ਤੁਸੀਂ ਵੀ ਜ਼ਰੂਰ ਇਹ ਬਾਏ ਕਰੋ ਤੇ ਇਹਦਾ ਲਿੰਕ ਵੀ ਲੱਗ ਜਾਏਗਾ, ਤੇ ਇਹਨੂੰ ਬਾਏ ਜ਼ਰੂਰ ਤੁਸੀਂ ਕਰਨਾ ਇਹ ਵਾਲੇ ਨੂੰ, ਬਹੁਤ ਵਧੀਆ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਇੱਦਾਂ ਵੀ, ਮੈਂ ਤੁਹਾਨੂੰ ਸਿਰਫ ਇਹਦੀ ਇੱਕ ਦਿਖਾਉਂਦੀ ਪਈ ਸੀ। ਲੱਗੇ ਆਪਾਂ ਬਣਾਉਣ ਜੂਸ ਗ੍ਰੀਨ।
ਆਪਾਂ ਪਾ ਦਿੰਦੇ ਹਾਂ ਪੁਦੀਨਾ, ਅਦਰਕ। ਹੁਣ ਪਾ ਦਿੰਦੇ ਆਪਾਂ ਸੇਬ। ਆਪਾਂ ਹੁਣ ਗ੍ਰੀਨ ਐਪਲ ਪਾ ਦਈਏ, ਕਿਉਂਕਿ ਆਪਾਂ ਇਹ ਗਏ ਸੀ ਭੁੱਲ। ਤੇ ਅੱਜ ਵਾਲੇ ਬਲੌਗ ਵਿੱਚ ਤੁਹਾਨੂੰ ਇਹ ਜੂਸ ਵਾਲਾ ਦਿਖਾਵਾਂਗੇ, ਕਿਹੜੀ ਕਿਹੜੀ ਆਪਾਂ ਕੰਮ ਕਰਦੇ ਪਏ ਹਾਂ, ਤੁਹਾਨੂੰ ਸਾਰੇ ਐਡ ਕਰਕੇ ਵਿਖਾਵਾਂਗੇ। ਤੇ ਜਿੱਥੋਂ ਬਲੌਗ ਆਪਾਂ ਸ਼ੁਰੂ ਛੱਡਾਂਗੇ ਉੱਥੋਂ ਫਿਰ ਕੱਲ ਸ਼ੁਰੂ ਕਰ ਲਵਾਂਗੇ, ਕਿਉਂਕਿ ਹੋਰ ਵੀ ਕਈ ਕੰਮ ਹੁੰਦੇ ਨੇ, ਜਾਣਾ ਕਿਧਰੇ ਅਸੀਂ, ਇਸ ਕਰਕੇ। ਤੇ ਲੋ ਜੀ, ਆਪਾਂ ਕਰਤਾ ਬੰਦ, ਇਹ ਵਾਲਾ ਜੂਸ ਹੋ ਗਿਆ ਰੈਡੀ। ਹੁਣ ਆਪਾਂ ਇਹਦੇ ਵਿੱਚ ਕੱਪ 'ਚ ਜੂਸ ਲੈਣੇ ਆ ਛਾਣ ਇਸ ਦੇ ਵਿੱਚ, ਤੇ ਗ੍ਰੀਨ ਵਾਲਾ ਦੇਖੋ ਕਿੰਨਾ ਵਧੀਆ ਬਣਿਆ। ਤੁਸੀਂ ਵੀ ਗਰਮੀ ਦੇ ਵਿੱਚ ਬਣਾਓ ਤੇ ਠੰਡਾ ਠੰਡਾ ਜ਼ਰੂਰ ਪੀਆ ਕਰੋ। ਇਹ ਹੁਣ ਆਪਾਂ ਗਲਾਸਾਂ 'ਚ ਪਾ ਲੈਨੇ ਆ ਇਸ ਤਰ੍ਹਾਂ। ਇੱਦਾਂ। ਇਹ ਆਪਣੇ ਹੈਲਦੀ ਤੇ ਬਹੁਤ ਵਧੀਆ ਗ੍ਰੀਨ ਜੂਸ ਰੈਡੀ ਹੋਏ ਨੇ। ਤੁਸੀਂ ਬਣਾਇਆ ਜ਼ਰੂਰ ਕਰਿਆ ਕਰੋ। ਇਹ ਵਾਲਾ ਇੱਕ ਗਲਾਸ ਜ਼ਰੂਰ ਪੀ ਲਓ, ਤੁਹਾਡੇ ਸਰੀਰ ਦੇ ਵਿੱਚ ਇੰਨੀ ਕੁ ਤੁਹਾਨੂੰ ਐਨਰਜੀ ਮਿਲੇਗੀ ਪੀਣ ਦੇ ਨਾਲ ਨਾ ਡੇ ਡਰਿੰਕ। ਤੇ ਕਿੰਨਾ ਵਧੀਆ, ਬਹੁਤ ਵਧੀਆ ਡਰਿੰਕ ਹੈ, ਘਰ ਦਾ ਬਣਿਆ ਆਪਣਾ ਤਿਆਰ ਕੀਤਾ ਹੋਇਆ। ਤੇ ਜ਼ਰੂਰ ਬਣਾਇਆ ਜੀ ਇਹਨੂੰ। ਇਹ ਆਪਾਂ ਬਣਾਇਆ ਸਮੀਤਾ ਵਾਸਤੇ। ਸਮੀਤਾ, ਇਹਨੂੰ ਤੁਸੀਂ ਲਿਆ ਕੇ ਸਾਰੀਆਂ ਚੀਜ਼ਾਂ ਤੇ ਬਣਾਓ। ਇਹ ਵੀਡੀਓ ਤੁਹਾਡੇ ਵਾਸਤੇ ਮੈਂ ਸਪੈਸ਼ਲੀ ਬਣਾਈ ਹੈ ਤੇ ਵੇਖਣਾ ਤੁਸੀਂ, ਤੁਹਾਨੂੰ ਵੀਡੀਓ ਆ ਜਾਏਗੀ ਤੇ ਵੇਖਿਓ ਜੀ ਤੁਸੀਂ।
ਤੁਸੀਂ ਵੀ ਬਣਾਓ ਤੇ ਪੀਓ, ਇੰਜੋਏ ਕਰੋ, ਪਾਓ ਵਿੱਚ ਆਈਸ ਠੰਡੀ ਠੰਡੀ। ਤੇ ਹੁਣ ਆਪਾਂ ਬਣਾਉਂਦੇ ਹਾਂ ਦੂਸਰਾ ਬੀਟਰੂਟ। ਹੁਣ ਆਪਾਂ ਸਟਾਰਟ ਕਰਨ ਲੱਗੇ ਹਾਂ ਬੀਟਰੂਟ ਤੇ ਐਪਲ ਤੇ ਅਦਰਕ ਦਾ ਜੂਸ। ਇਹ ਬਹੁਤ ਵਧੀਆ ਹੈ। ਇਹ ਹੋ ਗਿਆ ਰੈਡੀ। ਕਲਰ ਦੇਖੋ ਕਿੰਨਾ ਸੋਹਣਾ ਇਹਦਾ। ਤੁਹਾਨੂੰ ਦਿਖਾਉਂਦੀ ਹਾਂ ਮੈਂ ਨੇੜੇ ਕਰਕੇ ਕੋਲ। ਹੁਣ ਆਪਾਂ ਕਰ ਦਿੰਦੇ ਹਾਂ ਬੰਦ। ਲਓ ਜੀ, ਹੁਣ ਤੁਹਾਨੂੰ ਡਰੇਨ ਕਰਕੇ ਦਿਖਾ ਦਈਏ। ਦੇਖੋ, ਕਲਰ ਦੇਖੋ ਕਿੰਨਾ ਸੋਹਣਾ ਇਹਦਾ, ਬਹੁਤ ਜ਼ਿਆਦਾ ਪਿਆਰਾ ਕਲਰ ਬਣਦਾ। ਤੁਸੀਂ ਵੀ ਇਹ ਜ਼ਰੂਰ ਬਣਾ ਕੇ ਪੀਆ ਕਰੋ। ਜਿਹੜਾ ਬੀਟਰੂਟ ਹੈ ਨਾ, ਇਹ ਤੁਹਾਡਾ ਇੱਕ ਤੇ ਖੂਨ ਤੁਹਾਡੇ 'ਚ ਪੂਰਾ ਹੁੰਦਾ ਹੈ, ਖੂਨ ਦੀ ਜੇ ਕਮੀ ਹੈ, ਖੂਨ ਪੂਰਾ ਹੁੰਦਾ ਹੈ। ਦੂਜਾ ਤੁਹਾਡੇ ਲੀਵਰ ਨੂੰ ਵੀ ਇਹ ਠੀਕ ਕਰਦਾ ਹੈ। ਹੋਰ ਵੀ ਇਹਦੇ ਵਿੱਚ ਬਹੁਤ ਸਾਰੇ ਗੁਣ ਨੇ ਤੇ ਐਪਲ ਵਿੱਚ ਵੀ ਬਹੁਤ ਸਾਰੇ ਗੁਣ ਨੇ। ਇਹ ਚੀਜ਼ਾਂ ਤੁਸੀਂ ਜ਼ਰੂਰ ਬਣਾਇਆ ਕਰੋ। ਅਦਰਕ ਤੁਹਾਨੂੰ ਪਤਾ ਵੀ ਆਪਣਾ ਖੂਨ, ਬਲੱਡ ਪਤਲਾ ਕਰਦੀ ਏ, ਇਹ ਵੀ ਬਹੁਤ ਵਧੀਆ, ਤੁਹਾਡੇ ਕੋਲੈਸਟਰੋਲ ਨੂੰ ਪਤਲਾ ਕਰਦੀ, ਕੋਲੈਸਟਰੋਲ ਵੀ ਖਤਮ ਕਰਦੀ, ਨਾੜਾਂ ਵਿੱਚ ਜਿਹੜਾ ਜੋ ਵੀ ਜੰਮਿਆ ਹੈ, ਇਹ ਪੀਆ ਕਰੋ। ਜੇ ਤੁਹਾਨੂੰ ਜ਼ਿਆਦਾ ਗਰਮੀ ਲੱਗਦੀ, ਮੰਨ ਲਓ ਕਈ ਵਾਰ ਗਰਮੀ ਹੁੰਦੀ ਜ਼ਿਆਦਾ, ਨਹੀਂ ਇਹ ਜ਼ਿਆਦਾ ਪੀਂਦੇ, ਥੋੜ੍ਹੀ ਪਾ ਲਓ ਅਦਰਕ ਵਿੱਚ, ਪੀਓ ਜ਼ਰੂਰ ਇਹਨਾਂ ਨੂੰ, ਘਰ ਦੀ ਚੀਜ਼ ਨੂੰ। ਤੇ ਬੀਟਰੂਟ ਤੁਸੀਂ ਜ਼ਰੂਰ ਖਾਇਆ ਕਰੋ। ਆਪਾਂ ਗਲਾਸ ਦੇ ਵਿੱਚ ਪਾ ਦਿੰਦੇ ਹਾਂ, ਬਰਫ਼ ਪਾਵਾਂਗੇ ਠਹਿਰ ਕੇ, ਜਦੋਂ ਬੱਚੇ ਸਾਰੇ ਇਕੱਠੇ ਹੋਣਗੇ ਉਦੋਂ ਆਪਾਂ ਬਰਫ਼ ਪਾ ਦਿਆਂਗੇ। ਦੇਖੋ, ਬਣਾਓ ਤੁਸੀਂ ਵੀ, ਪੀਓ, ਇੰਜੋਏ ਕਰੋ। ਥੋੜ੍ਹਾ ਟਾਈਮ ਜ਼ਰੂਰ ਲੱਗਦਾ ਹੈ।